ਸੁਣ ਲਓ ਬਹ ਜੀਏ ਕਿ ਨਹੀਂ ਫਤੇਗੜ ਵਾਸੀਓ ਆਪਣੀਆਂ ਸਾਂ ਘੋਲੋ ਔਰ ਵਾ ਸਮਾਂ ਕੋਈ ਜ਼ਿਆਦਾ ਲੰਮੜੀਆ ਅਜੇ ਵੀ ਫਤੇਗੜ ਚ ਗਿਣਤੀ ਥੋੜੀ ਨਾ ਆ ਜਾਣਾ 6:98 ਪਾਈ ਗਈ ਤੇ ਸਮਾਂ ਬੜਾ ਨਜ਼ਦੀਕ ਆ ਆਪਣੀਆਂ ਸਾਡੇ ਹਿੰਦੁਸਤਾਨੀਆਂ ਦੇ ਸਾਡੇ ਹਿੰਦੂਆਂ ਦੇ ਪੁੱਛ ਪੁੱਛ ਕੇ ਕਿੱਦਾਂ ਗੋਲੀਆਂ ਮਾਰੀਆਂ ਦੀਆਂ ਵੀ ਤੂੰ ਕੌਣ ਆ ਮੁਸਲਮਾਨਾ ਹਿੰਦੂਆ ਕੀਆ ਉਹਨੇ ਕਹਿਆ ਹਿੰਦੂ ਤੇ ਫਿਰ ਬੋਲੀ ਮਾਰੀ ਗਈ ਆ ਜੇ ਕਿਸੇ ਨੇ ਨਹੀਂ ਕੁਝ ਬੋਲਿਆ ਉਹਨੇ ਕਪੜੇ ਲਾ ਲੋ ਨਹੀਂ ਸੁਨਤ ਚੈੱਕ ਕੀਤੀ ਗਈ ਆ ਵੀ ਇਹ ਸੁਨਤ ਹੋਈ ਆ ਕਿ ਨਹੀਂ ਤੇ ਅਜੇ ਅਸੀਂ ਅਜੇ ਵੀ ਸੋਚਦੇ ਆ ਵੀ ਅਤਵਾਦ ਦਾ ਕੋਈ ਧਰਮ ਨਹੀਂ ਹੁੰਦਾ ਤੇ ਜੇ ਅਤਵਾਦ ਦਾ ਧਰਮ ਨਹੀਂ ਹੁੰਦਾ ਤੇ ਇਹ ਕੀ ਹੋਇਆ ਸਾਡੇ ਹਿੰਦਿਆ ਜੇ ਕਿੰਨੀ ਅੱਗ ਬਲਦੀ ਪਈ ਆ ਤੇ ਜੇ ਸਾਡੀ ਸਥਿਤੀ ਫਟੇਗਾ ਟੁੱਟੀਆਂ ਦੀ ਆ ਲੱਗਦਾ ਜੇ ਆਉਣ ਵਾਲੀ ਕੀੜੀ ਦਾ ਤੱਕ ਸੋਚੀਏ ਤੇੜ ਨਾਲ ਧਿਆਨ ਦਿਈਏ ਸਾਰੇ ਰਲ ਕੇ ਸਾਰੇ ਹੀ ਆਪਣੇ ਆਪਣੇ ਸ਼ਹਿਰ ਆਪਣੇ ਆਪਣੇ ਸਨਾਤਨ ਨਾਲ ਖੜਿਆ ਹੋਣਾ ਸ਼ੁਰੂ ਹੋ ਜਾਈਏ ਜਿੱਥੇ ਕੋਈ ਪਾਰਟੀਬਾਜੀ ਨਹੀਂ ਹੈ ਇੱਥੇ ਜਿੰਨੇ ਬੈਠੇ ਆ ਹਰ ਕੋਈ ਕਿਸੇ ਚੀਜ਼ ਨਾਲ ਜੁੜਿਆ ਹੋਇਆ ਹੈ ਲੇਕਿਨ ਜੀ ਇੱਥੇ ਸਾਰੇ ਬੈਠਿਆ ਸਨਾਤਨੀ ਆਪਣੇ ਸਨਾਤਨ ਨੂੰ ਪਿਆਰ ਕਰਨ ਵਾਲੇ ਤੇ ਇਹ ਲੋਕ ਸਾਡੇ ਜਿੰਨੀਆਂ ਜਿੰਨੇ ਤੇਰੇ ਲੱਗੇ ਓਨੀਆਂ ਸੋਹਾਂ ਖਾਜਣ ਇਹਨਾਂ ਤੇ ਯਕੀਨ ਨਾ ਕਰਿਓ ਕਈ ਅਜ ਫੇਰ ਉਹਨੇ ਯਕੀਨ ਕਰੀ ਬੈਠੇ ਆ ਬੇਨਤੀ ਆ ਇਥੋਂ ਜਿੰਨੇ ਜਣੇ ਚੱਲਾਂਗੇ ਲਾਸਟ ਪੁਆਇੰਟ ਤੱਕ ਇਦਾਂ ਹੀ ਇੱਥੇ ਇਕੱਠੇ ਰਵਾਂਗੇ ਤੇ ਪਤਾ ਲੱਗੇ ਕੋਈ ਰੋਸ ਮਜਹਿਰਾ ਹੋਇਆ ਵਾ ਵੇਖੋ ਜੇ ਆਪਣੀ ਦੁਕਾਨਾਂ ਦੇ ਆਪਣੇ ਕੰਮਾਂ ਕਰ ਉਹ ਕੀਮਤੀ ਟਾਈਮ ਕੱਢ ਗਏ ਤੇ ਕੰਮ ਸਾਰਾ 20 ਮਿੰਟਾਂ ਦਾ ਹੀ ਇਥੋਂ ਨਿਕਲ ਜਾਓ ਮਰ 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 ਦੋ ਆਵਾਜ਼ ਫੁਰਦਾਰ ਫਿਰ ਬਾਈ ਦਿਨ ਨੂੰ ਜਿਹੜਾ ਸ੍ਰੀ ਜਗਰ ਦੇ ਪਹਿਲੇ ਗੋਣ ਦੇ ਵਿੱਚ Hindu ਸੇ ਤੂੰ Hindu ਹੈ ਕਿ ਮੁਸਲਮਾਨ ਉਹਨੂੰ ਗੋਲੀ ਮਾਰੀ ਗਈ ਆ ਉਹਨਾਂ ਦੇ ਕੱਪੜੇ ਲਾ ਕੇ ਸਿਲਦਾ ਚੈੱਕ ਕੀਤੀਆਂ ਗਈਆਂ ਨੇ ਕਿ ਵੀ ਸੰਮਤ ਹੋਈ ਹੈ ਕਿ ਨਹੀਂ ਫਟੇ ਗਣ ਵਾਸੀਓ ਆਪਣੀਆਂ ਅੱਖਾਂ ਖੋਲੋ ਹੋਰ ਨਾ ਸਮਾ ਕੋਈ ਜ਼ਿਆਦਾ ਲਮਾਣੀ ਆ ਅਜੇ ਵੀ ਫਟੇਗੜ ਚ ਗਿਣਤੀ ਥੋੜੀ ਆ ਜੇ ਅਜੇ ਠੱਲ ਨਾ ਪਾਈ ਗਈ ਤੇ ਸਮਾਂ ਬੜਾ ਨਜ਼ਦੀਕ ਆ ਆਪਣੀਆਂ ਔਣ ਮਾਰੀਆਂ ਪੀੜੀਆਂ ਨੂੰ ਸੰਭਲ ਲਈ ਆਪਣੀਆਂ ਅੱਖਾਂ ਖੋਲੋ ਪੈਸਾ ਨਹੀਂ ਕੰਮ ਆਉਣਾ ਬੰਦੇ ਨੇ ਬੰਦਾ ਹੀ ਕੰਮ ਆਉਣਾ ਸਾਰੀਆਂ ਚੀਜ਼ਾਂ ਛੱਡ ਕੇ ਸਭ ਤੋਂ ਪਹਿਲਾਂ ਆਪਣੇ ਸ਼ਹਿਰ ਸੰਭਲਿਏ ਸਾਡੇ ਸ਼ਹਿਰ ਦੇ ਦੋ ਹਰਾਤ ਬਣਦੇ ਦੇ ਨੇ ਸਾਡਾ ਆਪਰੇ ਸਨਾਤਕਾਂ ਦੇ ਲਈ ਹਉਟੇ ਆਖਾ ਸਾਰੀਆਂ ਖੁੱਲ ਗਈਆਂ ਨੇ ਸਾਹਮਣੇ ਦੇਖ ਰਿਹਾ ਉਹਨਾਂ ਨੇ ਕੀ ਕੀਤਾ ਉੱਥੇ ਕਿ ਤੂੰ ਹਿੰਦੂ ਹੈਂਗੇ ਮੁਸਲਮਾਨ ਫਿਰ ਬੜੀ ਮਾਰੀ ਗਈਆ ਤੇ ਹਾਂ ਯਹੀ ਸਾਨੂੰ ਕਹਿ ਜਾਂਦਾ ਵਾ ਕਿ ਅੱਤਵਾਦ ਉਹ ਤਾਂ ਹੁਣੀ ਹੁੰਦਾ ਐ ਤਾਂ ਹੁੰਦਾ ਵਾ ਇਹ ਰਹਿ ਗਿਆ ਤਮਾਦ ਤੇ ਜੇ ਇਹੋ ਸਨਾਤਕ ਉਥੇ ਚੱਲ ਸਕਦਾ ਤੇ ਚੂੜੀਆਂ ਫਲੇੜੀਆਂ ਨਹੀਂ ਪਾਈਆਂ ਜੀਆਂ ਮੈਂ ਅੱਜ ਅਪੀਲ ਕਰਦਾ ਸਾਰੇ ਸ਼ਹਿਰ ਨੂੰ ਕੀ ਇਹ ਜਦੋਂ ਜਦ ਹੀ ਇਹ ਤੋਂ ਤੋੜਿਆ ਜਾਵੇ ਕੁਸਾਰੇ ਕੰਨ ਸਰਕਾਰਾਂ ਦੇ ਨਹੀਂ ਸੁਧੇ ਜਾਂਦੇ ਖੁਸ਼ ਕਰ ਬ ਆਉਣ ਦਾ ਕਿ ਆਪ ਸੁਸਮਾਈ ਨੂੰ ਖੜੇ ਹੋ ਬੇਟਾ ਵਾ ਤੇ ਸਰਕਾਰੇ ਸਾਰੀਆਂ ਝੁਕ ਜੈਣੀਆਂ ਹੁੰਦੀਆਂ ਨੇ ਜੇ ਕਿਰ ਵੀਰ ਮਾਰੀ ਕੀਤੀ ਹੈ ਤੇ ਇਹਦੇ ਬਾਰੇ ਮੈਂ ਕਹਿੰਦਾ ਕਿ ਇਹਨਾਂ ਨੂੰ ਵੱਧ ਤੋਂ ਵੱਧ ਜਾ ਦੇ ਦਈਏ ਹਾਂਜੀ ਤੇ ਜੈ ਸ਼ੀ ਰਾਮ ਆ ਜੋ ਵੀ ਕਸ਼ਮੀਰ ਦੇ ਵਿੱਚ ਹਿੰਦੂਆਂ ਦੇ ਨਾਲ ਹੋਇਆ ਵਾ ਇਹ ਤੇ ਬੜਾ ਹੀ ਵੱਡਾ ਅਤਿਆਚਾਰ ਹੋਇਆ ਵਾ ਠੀਕ ਹੈ ਤੇ ਜਿਹੜੇ ਕਈ ਹਜੇ ਵੀ ਕਹਿੰਦੇ ਆ ਕਿ ਨਹੀਂ ਨਹੀਂ ਆਪਾਂ ਘਰਾਂ 'ਚ ਬਹਿਣਾ ਵਾ ਉਹ ਤਾਂ ਫਿਰ ਘਰਾਂ ਦੇ ਤੂੜੀਆਂ ਬਾਗਰ ਮਾਨਾ ਬੈਠਾ ਹੀ ਰਹਿਣ ਠੀਕ ਹੈ ਉਹਨਾਂ ਨੂੰ ਬਾਹਰ ਆਉਣ ਦੀ ਵੀ ਜ਼ਰੂਰਤ ਨਹੀਂ ਵਾ ਤੇ ਜਿਹੜੇ ਹਿੰਦੂ ਸਾਡੇ ਅੱਜ ਨਾਲ ਆਇਆ ਸ਼ਹਿਰ ਦੇ ਫਟੇਗੜ ਤੂੜੀਆਂ ਜਿੰਨੇ ਵੀ ਸਾਡੇ ਸਤਕਾਰਯੋਗਾਂ ਨਾਲ ਆਏ ਉਹਨਾਂ ਦਾ ਪਿੱਛੇ ਗੱਲ ਤੇ ਪਹਿਲ ਜਦੋਂ ਧੰਨਵਾਦ ਤੇ ਦੂਜੀ ਗੱਲ ਜਿਹੜੇ ਸਾਡੇ ਆਰਮੀ ਦੇ ਜਵਾਨ ਆ ਮਾਵਾਂ ਦੇ ਪੁੱਤੜੇ ਬਾਰਡਰਾਂ ਦੇ ਹਜੇ ਵੀ ਡਟਿਆ ਹਜੇ ਵੀ ਡਿਊਟੀ ਦੇ ਕਰਨ ਉਹਨਾਂ ਨੂੰ ਵੀ ਤਹਿ ਦਿਲੋਂ ਸਲੂਟ ਆ ਤੇ ਉਹਨਾਂ ਦਾ ਵੀ ਧੰਨਵਾਦ ਆ ਤੇ ਦੂਜੀ ਗੱਲ ਇਹ ਵਾ ਕਿ ਜਿਹੜੇ ਸਾਨੂੰ ਮੁਸਲਮਾਨ ਹਨ ਉਹ ਗੱਲ ਗੱਤਾਂ ਨਾਲ ਤਾਨੇ ਮੈਨੇ ਇੱਕੋ ਚੀਜ਼ ਦਾ ਵਜਦੇ ਕਿ ਹਿੰਦੂ ਸੁੱਤੇ ਪਏ ਆ ਸੁੱਤੇ ਨਹੀਂ ਆਪਾਂ ਯੂਥ ਨਹੀਂ ਆ ਉਹ ਗੱਲ ਕਵਾਂਗੇ ਸੋਹਣਾ ਹਨੂਮਾਨ ਦੇ ਭਗਤੋਂ ਤੇ ਗੁਰੂ ਦੇ ਚੱਕ ਲਓ ਜੇ ਸ਼ੰਕਰ ਦੇ ਭਗਤੋਂ ਤੇ ਤ੍ਰਿਸ਼ੂਲ ਫੜ ਦੋ ਇਹਨਾਂ ਦੀ ਕੀ ਕੰਗਾੜਾਵੇ ਕਰ ਇਹਨਾਂ ਨੂੰ ਲੱਗ ਪਦਾ ਜਾਵੇ ਤੇ ਫੜੇ ਕਰਦੇ ਵਿੱਚ ਖਾਸ ਕਰਕੇ ਜਿਹੜੀਆਂ ਮੁਸਲਮਾਨੀ ਦੁਕਾਨਾਂ ਬੇਨਤੀ ਕੀਤੀ ਜਾਂਦੀ ਹੈ ਜੋ ਕਸ਼ਮੀਰ ਵਿੱਚ ਹਾਲਾਤ ਹੋਏ ਨੇ ਉਹ ਬਹੁਤ ਬਿਮਾਰ ਹੋਏ ਨੇ ਮੰਦਨਜੋਦ ਹੋਏ ਨੇ ਇਹਨਾਂ ਨੇ ਬਹੁਤ ਗਲਤ ਕੀਤਾ ਇਸ ਕਰਕੇ ਇਹਨੂੰ ਖੰਡ ਪਾਣੀ ਚਾਹੀਦੀ ਹੈ ਔਰ ਸਾਡੇ ਫਟੇਗੜ ਕੂੜੀਆਂ ਦੇ ਲੱਗਦੇ ਅਸੀਂ ਜਿੰਨੇ ਪ੍ਰਬੰਧ ਲਗੇ ਫਟੇਗੜ ਤੇ ਇੱਕ ਦੁਕਾਨੀ ਜਾਂ 25 ਦੁਕਾਨਾਂ ਹੋ ਗਈਆਂ ਇਹਨਾਂ ਤੁਹਾਡੇ ਉੱਤੇ ਹੈਵੀ ਹੋਣਾ ਜੇ ਤੁਹਾਡੀਆਂ ਦੁਕਾਨਾਂ ਲੁੱਟੀਆਂ ਜੇ ਤੇ ਕਮ ਸਕੱਮੇ 500 ਬੰਦਾਸ਼ਮ ਹੋ ਗਿਆ ਇੱਥੇ ਮਸਜਿਦ ਵੀ ਬਣਨੀ ਹੈ ਤੇ ਅੱਗੇ ਆ ਵੀ ਹੋਣਾ ਜੇ ਇਸ ਕਰਕੇ ਇਸ ਕਲੀ ਨੂੰ ਹੱਥ ਪਾਈ ਜਾਵੇ ਦੁਕਾਨਾਂ ਇੱਧੇ ਫਟੇਗੜ ਟੂੜੀਆਂ ਦੇ ਦੇ ਰਹੇ ਨੇ ਇਹ ਨਹੀਂ ਦੇਣੀਆਂ ਚਾਹੀਆਂ ਨਾਲ ਆ ਅੱਜ ਰੋਸ ਪ੍ਰਦਰਸ਼ਨ ਕੀਤਾ ਗਿਆ ਪਹਲਗਾਮ ਦੀ ਕੜਨਾ ਕਰਨ ਨੂੰ ਲੈ ਕੇ ਕੀ ਕਹਿੰਦੇ ਹੋ ਵੇਖੋ ਜੀ ਪਹਲਗਾਮ ਦੇ ਵਿੱਚ ਸ਼੍ਰੀਨਗਰ ਦੇ ਪਹਲਗਾਮ ਚ ਕਿੱਡੀ ਕਾਨੂੰਨੀ ਹਰਕਤ ਹੋਈ ਆ ਸਰਨਾਰਥੀ ਸਲਾਨੀ Hindu ਪਰਿਵਾਰ ਉਥੇ ਘੁੰਮਣ ਗਏ ਹੋਏ ਸੀ ਉਥੇ ਬੈਠਿਆ ਘੁੰਮਦੇ ਆਪਣੇ Enjoy ਕਰਦੇ ਸੀ ਤੇ ਮੁਸਲਮਾਨਾਂ ਨੇ ਉਥੇ ਆ ਕੇ ਹਮਲਾ ਕਰਤਾ ਤੇ ਇਕੱਲੇ ਇਕੱਲੇ ਨੂੰ ਪੁੱਛਿਆ ਕਿ ਤੂੰ Hindu ਆ ਤੂੰ ਕੌਣ ਆ ਉਹਦੀ ਜਾਤ ਪੁੱਛ ਕੇ ਨੂੰ ਗੋਲੀ ਮਾਰੀ ਗਈ ਆ ਜੇ ਕੋਈ ਦਰਦਾ ਸਹਿਮਦਾ ਨਹੀਂ ਵੀ ਬੋਲਿਆ ਉਹਦੇ ਕਪੜੇ ਲਾ ਕੇ ਸੁੰਨਤ ਚੈੱਕ ਕੀਤੀ ਗਈ ਆ ਤੇਰੀ ਸੁੰਨਤ ਹੋਈ ਆ ਕਿ ਨਹੀਂ ਜੇ ਕਹੇ ਡਰਦੇ ਕਹੇ ਪਰ ਭੋਲੇ ਨੇ ਕਹਿ ਲਈ ਦਿੱਤਾ ਵੀ ਮੈਂ ਮੁਸਲਮਾਨਾਂ ਨੂੰ ਕਲਮਾ ਪੜਨ ਵਾਸਤੇ ਕਿਹਾ ਗਿਆ ਵਾ ਜੋ ਵੀ ਬਹੁਤ ਹੀ ਕਾਨੂੰਨੀ ਹਰਗਤ ਆ ਤੇ ਅਜੇ ਵੀ ਸਾਨੂੰ ਪੁੱਛਿਆ ਜਾਂਦਾ ਕਿ ਅੱਤਵਾਦ ਦਾ ਕੋਈ ਧਰਮ ਨਹੀਂ ਹੁੰਦਾ ਅਜੇ ਵੀ ਇਤੋਂ ਸਾਡਾ ਉਹ ਨਾ ਵੀ ਅੱਤਵਾਦ ਆ ਉਹ ਮੁਸਲਮਾਨ ਧਰਮ ਹੀ ਅੱਤਵਾਦ ਗਿਣਦੇ ਨਹੀਂ ਜੇ ਉਹਨਾਂ ਨੇ ਜੋ ਕਾਨੂੰਨੀ ਹਰਗਦ ਕੀਤੀ ਆ ਪੂਰੇ ਹਿੰਦੁਸਤਾਨ ਦੇ ਵਿੱਚ ਕੀ ਪੂਰੇ ਵਰਲਡ ਦੇ ਵਿੱਚ ਪੂਰਾ ਰੋਸ਼ਿਆਂ ਲੋਇੰਦੂਆ ਦੇ ਮਨਾਂ ਦੇ ਵਿੱਚ ਕੀ ਕਿੱਡਾ ਵੱਡਾ ਅਤਿਆਚਾਰ ਕੀਤਾ ਮੈਂ ਭਾਰਤ ਸਰਕਾਰ ਨੂੰ ਅਪੀਲ ਕਰਦਾ ਕਿ ਇਹਨਾਂ ਨੂੰ ਫੜ ਕੇ ਇਹਨਾਂ ਨੂੰ ਕੋਈ ਜੇਲਾਜ ਰੱਖਣ ਦੀ ਲੋੜ ਨਹੀਂ ਆ ਇਹਨਾਂ ਦੇ ਕੋਈ ਕੇਸਾਂ ਦੀ ਲੋੜ ਨਹੀਂ ਆ ਇਹਨਾਂ ਨੂੰ ਚੌਂਕ 'ਚ ਖੜੇ ਕਰਕੇ ਸ਼ਰੇਆਮ ਪੌਸੀ ਦਿੱਤੀ ਜਾਵੇ ਕਿ ਆਉਣ ਵਾਲੇ ਜਿਹੜੇ ਨਵੇਂ-ਨਵੇਂ دہشتਗਰਦ ਬਣਦੇ ਫਿਰਦੇ ਨੇ ਉਹਨਾਂ ਨੂੰ ਪਤਾ ਲੱਗੇ ਕਿ ਇਹ ਸਜ਼ਾਵਾਂ ਕੀ ਲੈਂਦੀਆਂ ਐ ਤੇ ਬਾਕੀ ਨਹੀਂ ਮੁਸਲਮਾਨ ਦੇ ਹੱਤਵਾਲ ਨਹੀਂ ਹੁੰਦਾ ਤੇ ਬੰਗਾਲ ਦੇ ਵਿੱਚ ਵੇਖ ਲਓ Hindu ਵਾਲੀਆਂ ਦੁਕਾਨਾਂ ਬੰਦ ਕਰਾਈਆਂ ਜਾ ਰਹੀਆਂ ਨੇ ਉਹਨਾਂ ਨੇ ਕਾਰੋਬਾਰ ਰੋਕੇ ਜਾ ਰਹੇ ਨੇ ਹੱਤਵਾਲ ਦਾ ਫੇਰ ਧਰਮ ਨਹੀਂ ਹੁੰਦਾ ਬੰਗਲਾਦੇਸ਼ ਦੇ ਵਿੱਚ ਵੇਖ ਲਓ Hindu ਵਾਲੀਆਂ ਦੁਕਾਨਾਂ ਘਰ ਉਹਨਾਂ ਦੀਆਂ ਧੀਆਂ ਪੇਣਾ ਚੁੱਕ ਕੇ ਜ਼ਬਰਦਸਤੀ ਰੇਤ ਕੀਤੇਗੇ ਛੋੜੀਆਂ ਛੋਟੀਆਂ ਬੱਚੀਆਂ ਦੇ ਬਲਾਤਕਾਰ ਕੀਤੇਗੇ ਤੇ ਹੱਤਵਾਲ ਦਾ ਕੋਈ ਧਰਮ ਨਹੀਂ ਹੁੰਦਾ ਫੇਰ ਹੱਤ ਫੇਰ ਧਰਮ ਕਿੱਦਾਂ ਹੁੰਦਾ ਅਜੇ ਵੀ ਮੈਂ ਮੁਸਲਮਾਨਾਂ ਨੂੰ ਕਹਿੰਨਾ ਕਿ ਸਾਨੂੰ ਉਹ ਸਥਿਤੀ ਜਿਨਾ ਹੋਣ ਦਿਓ ਸਾਡੇ ਅੰਦਰ ਵੀ ਉਹ ਹੀ ਗੂੜ ਬੋੜਦਾ ਜੀ ਵੀ ਹੋ ਸਕਦਾ ਪਰ ਨਹੀਂ ਤੇ ਇੱਕ ਮੈਂ ਅਪੀਲ ਫਤੇਗੜ ਵਾਸੀਆਂ ਨੂੰ ਵੀ ਕਰਨਾ ਚਾਹੁੰਦਾ ਕਿ ਫਤੇਗੜ ਵਾਲਿਓ ਉਪਰੀਆਂ ਅੱਖਾਂ ਖੋਲੋ ਆ ਜਿਹੜੀਆਂ ਦੁਕਾਨਾਂ ਕਰਾਇਦੇ ਦਿੱਤੀਆਂ ਐ ਇਹਨਾਂ ਨੂੰ ਹਟਾ ਦਈਏ ਕਹਿੰਦੇ ਇਹਨਾਂ ਦੀ ਗਿਣਤੀ ਵਧਦੇ ਟਾਈਮ ਨਹੀਂ ਲੱਗਦਾ ਔਰ ਜਿੱਥੇ ਵੀ ਵਧਣੇ ਇਹਨਾਂ ਨੂੰ ਤੇ ਕਹਾਣੀ ਕੀਤਾ ਬੰਗਾਲ 'ਚ ਕਿੰਨੇ ਸੀ ਤੇ ਇਸ ਟਾਈਮ ਕਿੰਨੇ ਨੇ ਸ਼੍ਰੀ ਨਗਰ ਨੇ ਅੱਜ ਕਿੰਨੇ ਸੀ ਕਸ਼ਮੀਰ 'ਚ ਤੇ ਇਸ ਟਾਈਮ ਕਿੰਨੇ ਨੇ ਬੰਗਲਾਦੇਸ਼ਿਕ ਨਹੀਂ ਇਸ ਟਾਈਮ ਸਿੱਧੀਆਂ ਜੀਰੇ ਇਸ ਕਰਕੇ ਆਪਣੇ ਅੰਦਰ ਛਾਤੀ ਮਾਰੀਏ ਤੇ ਸਮਾਜ ਇਕੱਠਾ ਹੋ ਗਏ ਸਨਾਤਨ ਇਹਨਾਂ ਨੂੰ ਤੇ ਜਲਦੀ ਤੋਂ ਜਲਦੀ ਫਾਰਕ ਕਰੀਏ ਤੇ ਮੈਂ ਸਾਰੇ ਸਨਾਤਨ ਨੂੰ ਅਪੀਲ ਕਰਦਾ ਕਿ ਇਦਾਂ ਹੀ ਏਕਾ ਬਣਾਈ ਰੱਖਿਓ ਸਰਕਾਰ بڑے ਵੱਡੇ ਲੈਵਲ ਤੇ ਲੱਗੀ ਆ ਤੇ ਆਸ਼ਾ ਵੀ ਆ ਕਿ ਕੁਝ ਵੱਡੇ ਡਿਸੀਜਨ ਹੋਣਗੇ ਜਲਦੀ ਤੋਂ ਜਲਦੀ ਆਤਵਾਦ ਨੂੰ ਠੱਲਿਆ ਜਾਏਗਾ ਅੱਜ ਦਾ ਘਟਨਾਕ੍ਰਮ ਜੋ ਪਿਛਲੇ ਦਿਨੀ ਪਹਿਲਗਾਮ ਕਸ਼ਮੀਰ ਦੇ ਅੰਦਰ ਜਿਹੜਾ ਅਤਵਾਦ ਦਾ ਔਰ ਬੇਸ਼ਰਮੀ ਦਾ ਨੰਗਾ ਨਾਚ ਕੀਤਾ ਗਿਆ ਵਾ ਵਿਸ਼ੇਸ਼ ਕਰ ਹਿੰਦੂ ਫਿਰਕਿਆਂ ਨੂੰ ਪੁੱਛ ਪੁੱਛ ਕੇ ਕਿ ਹਿੰਦੂ ਆ ਤੇ ਫਿਰ ਉਹਨੂੰ ਮਾਰਿਆ ਗਿਆ ਜੇਕਰ ਉਹਨੇ ਕਿਤੇ ਕਹਿ ਵੀ ਦਿੱਤਾ ਮੈਂ ਮੈਂ ਮੁਸਲਮਾਨ ਆ ਤੇ ਉਹਦੇ ਕੋਲ ਤਲਮਾ ਪੜਵਾ ਕੇ ਵੇਖਿਆ ਗਿਆ ਇਵਨ ਦਾ ਉਹਦੀ ਸੁਨਤਿਆ ਕੀਤੀ ਗਈ ਹੈ ਇਥੋਂ ਤੱਕ ਬੇਸ਼ਰਮੀ ਦਾ ਨੰਗਾ ਨਾਚ ਕੀਤਾ ਗਿਆ ਇਸ ਤੋਂ ਵੱਡੀ ਘਿਰਾਣੀ ਹਰਕਤ ਹੋਰ ਕੋਈ ਨਹੀਂ ਹੋ ਸਕਦੀ ਮੈਂ ਤੇ ਸਾਰੇ ਦੇਸ਼ ਵਾਸੀਆਂ ਨੂੰ ਸਾਰੀਆਂ ਸਰਕਾਰਾਂ ਨੂੰ ਇਹ ਅਪੀਲ ਕਰਾਂਗਾ ਕਿ ਇਸ ਚੀਜ਼ ਉਤੇ ਧhall ਪਾਓ ਜੇਕਰ ਇਹ ਉਤੇ ਧhall ਨਾ ਪਾਈ ਗਈ ਤੇ ਇਹ ਆਉਣ ਵਾਲਾ ਖਬਰ ਜਿਹੜਾ ਵਾ ਉਹ ਹਿੰਦੂ ਵਾਸਤੇ ਸਵਾਦਨ ਵਾਸਤੇ ਬਹੁਤ ਕਮਜ਼ੋਰੀ ਵਾਲਾ ਲੱਗ ਰਿਹਾ ਹੈ ਪਰ ਫਿਰ ਵੀ ਇਥੇ ਮੈਂ ਕਿ ਚੇਤਾਵਨੀ ਵੀ ਦੇਣੀ ਚਾਹੁੰਦਾ ਕਿ ਹਿੰਦੂ ਨੂੰ ਕਿਤੇ ਕਮਜ਼ੋਰ ਨਾ ਸਮਝਣ ਦਾ ਕੋਈ ਯਤਨ ਕਰੇ ਭਾਰਤ ਨੂੰ ਕੋ ਕਮਜ਼ੋਰ ਸਮਝਣ ਦਾ ਕੋਈ ਕੋਸ਼ਿਸ਼ ਨਾ ਕਰੇ ਭਾਰਤ ਦੇਸ਼ ਪਾਕਿਸਤਾਨ ਤੋਂ ਇਸ ਚੀਜ਼ ਦਾ ਅਜੇ ਬੜਾ ਲਹਿਗਾ ਕੋਈ ਆਉਣ ਵਾਲੀ ਅਪਸਤਾ ਵੀ ਯਾਦ ਰੱਖਣਗੀ ਜਾਸ਼ੀ ਰਾਮ ਜੀ ਮੇਰੀ ਮੰਗ ਇਹ ਹੈ ਕਿ ਅਜਿਹੇ ਆਤਵਾਦੀਆਂ ਨੂੰ ਫੜ ਕੇ ਚੌਂਕ ਦੇ ਵਿੱਚ ਖਿਲਾੜ ਕੇ ਸਿੱਧੀ ਫਾਂਸੀ ਦੇਣੀ ਚਾਹੀਦੀ ਗੋਲੀ ਮਾਰ ਦੇਣੀ ਚਾਹੀਦੀ ਹੈ ਕੋਈ ਇਹਨਾਂ ਤੇ ਕੇਸ ਵੀ ਚਲਾਉਣਾ ਚਾਹੀਦਾ ਤਾਂ ਕਿ ਹੋਰੀਆਂ ਨਸਲਾਂ ਨੂੰ ਇਸ ਗੱਲ ਦੀ ਇਬਰਤ ਹਾਸਲ ਹੋ ਸਕੇ ਕਿ ਅਸੀਂ ਅਜਿਹਾ ਕਰਾਉਣੀ ਹਰਕਤ ਕੋਈ ਨਹੀਂ ਕਰਨੀ ਹਮਲਾ ਇੱਕ ਬਹੁਤ ਨਿੰਦਣਯੋਗ ਹਰਕਤ ਹੈ ਜਿਹੜੀ ਪਾਕਿਸਤਾਨ ਵੱਲੋਂ ਕੀਤੀ ਗਈ ਇਹਨਾਂ ਦੇ ਟੈਰਰਿਸਟਾਂ ਵੱਲੋਂ ਕੀਤੀ ਗਈ ਕਿਉਂਕਿ ਬਸ ਦਲਾ ਵੰਗੂ ਨਿਰਦੋਸ਼ਾਂ ਦੇ ਉੱਤੇ ਨਿਹੱਤਿਆਂ ਦੇ ਉੱਤੇ ਗੋਲੀਆਂ ਚਲਾਉਣੀਆਂ ਬੜਾ ਵੱਡਾ ਨਿੰਦਨਯੋਗ ਅਪਰਾਧ ਏ ਇਹ ਇਹ ਤੇ ਉਹਨਾਂ ਦੇ ਕੁਰਾਨ ਸ਼ਰੀਫ ਚ ਵੀ ਨਹੀਂ ਲਿਖਿਆ ਕਿ ਤੁਸੀਂ ਕਿਸੇ ਜੀਵ ਦੀ ਹੱਤਿਆ ਨਿਹੱਥੇ ਦੀ ਕਰੋ ਕਿਉਂਕਿ ਹਰ ਸ਼ਾਸਤਰ ਚ ਹਰ ਗ੍ਰੰਥ ਚ ਲਿਖਿਆ ਗਿਆ ਕਿ ਬਹਾਦਰਾ ਵੰਗੂ ਮੁਕਾਬਲਾ ਕਰਨਾ ਚਾਹੀਦਾ ਪਰ ਇਹਨਾਂ ਨੇ ਦੱਸਤਾ ਅੱਜ ਕਿ ਇਹਨਾਂ ਚ ਬਹਾਦਰੀ ਦਾ ਕੋਈ ਨਾਮੋ ਨਿਸ਼ਾਨ ਨਹੀਂ ਇਹ ਨਪੁੰਸਕ ਲੋਗ ਨੇ ਜਿਹੜੇ ਇਹੋ ਜਿਹੇ ਹਰਕਤਾਂ ਨੂੰ ਅੰਜਾਮ ਦਿੰਦੇ ਆ ਸੋ ਅਸੀਂ ਤੇ ਅੱਜ ਮਜਹਿਰਾ ਸਿਰਫ ਇੱਥੇ ਨਹੀਂ ਹੋ ਰਿਹਾ 22 ਤਰੀਕ ਦੀ ਜਿਹੜਾ ਇਨਸੀਡੈਂਸ ਹੋਇਆ ਹੈ ਇਹਦੇ ਤੋਂ ਬਾਅਦ ਪੂਰੇ ਦੇਸ਼ ਭਰ ਦੇ ਵਿੱਚ ਬੱਚਾ ਬੱਚਾ ਸੜਕਾਂ ਤੇ ਆ ਹਰ ਨੌਜਵਾਨ ਹਰ ਜਾਤੀ ਦਾ ਹਰ ਧਰਮ ਦਾ ਜਿਹੜਾ ਨਮੰਦਾ ਲੋਕ ਨੇ ਉਹ ਸੜਕਾਂ ਤੇ ਖੜੇ ਨੇ ਸੜਕਾਂ ਤੇ ਉੱਤੇ ਅੱਜ ਉਹ ਪ੍ਰੋਟੈਸਟ ਕਰ ਰਹੇ ਨੇ ਆਪਣੇ ਗੁੱਸੇ ਦਾ ਇਜ਼ਹਾਰ ਕਰ ਰਹੇ ਨੇ ਤੇ ਇਹਨਾਂ ਨੂੰ ਸਮਝ ਜਾਣਾ ਚਾਹੀਦਾ ਹੈ ਕਿ ਹਿੰਦੁਸਤਾਨ ਮਨਨਾ ਮੈਂ ਕਿ ਵੱਖ-ਵੱਖ ਪਾਰਟੀਆਂ ਵੱਖ-ਵੱਖ ਸੂਬਿਆਂ ਵੱਖ-ਵੱਖ ਰੰਗਾਂ ਵੱਖ-ਵੱਖ ਕੌਮਾਂ ਦਾ ਇੱਕ ਦੇਸ਼ ਏ ਪਰ ਜਦੋਂ ਸਾਡੇ ਦੇਸ਼ ਤੇ ਕੋਈ ਵਿਪਤਾ ਬਣ ਜੇ ਜਦੋਂ ਕੋਈ ਸਾਡੇ ਦੇਸ਼ ਤੇ ਇਦਾਂ ਦੀ ਕਾਰਵਾਈ ਹੋ ਜੇ ਉਦੋਂ ਸਾਡਾ ਦੇਸ਼ ਸਾਰਾ ਇਕੱਠਾ ਹੋ ਕੇ ਖੂਬਸੂਰਤੀ ਦੇ ਨਾਲ ਇਕੱਠਾ ਹੋ ਕੇ ਜੋਸ਼ ਦੇ ਨਾਲ ਉਸ ਚੀਜ਼ ਦਾ ਮੁਕਾਬਲਾ ਕਰਨ ਲਈ ਤਿਆਰ ਬਰ ਤਿਆਰ ਬੈਠਾ ਸਾਨੂੰ ਕਿਸੇ ਦਾ ਡਰ ਨਹੀਂ ਕਿਸੇ ਦਾ ਕੌਫ ਨਹੀਂ ਪਰ ਮਜਾ ਤਾਂ ਦੇ ਚੈਲੰਜ ਕਰਕੇ ਆਣ ਇੰਦਾ ਨੇ ਨਿਹੱਥਿਆਂ ਦੇ ਉੱਤੇ ਵਿਚਾਰੇ ਜਿਹੜੇ ਘੁੰਮਣ ਆਏ ਉਹਨਾਂ ਨੂੰ ਤੁਸੀਂ ਉਹਨਾਂ ਦੀ ਜਾਤੀ ਪੁੱਛ-ਪੁੱਛ ਕੇ ਉਹਨਾਂ ਨੂੰ ਦੇਖ ਕੇ ਕਿ ਇਹ ਹਿੰਦੂ ਏ ਤਦ ਉਹਨੂੰ ਗੋਲੀ ਮਾਰੀ ਗਈ ਇਹ ਬਹੁਤ ਵੱਡੀ ਸਾਜ਼ਿਸ਼ ਦੇ ਤਹਿਤ ਕੰਮ ਹੋਇਆ ਬੜੇ ਵੱਡੇ ਪਲਾਨ ਦੇ ਨਾਲ ਕੰਮ ਹੋਇਆ ਇਹ ਹਿੰਦੁਸਤਾਨ ਦੇ ਵਿੱਚ ਜਾਤੀਵਾਦ ਦੀ ਅੱਗ ਨੂੰ ਭੜਕਾਉਣ ਵਾਸਤੇ ਇਹ ਕੰਮ ਕੀਤਾ ਗਿਆ ਜੋ ਕਿ ਬਹੁਤ ਹੀ ਨਿੰਦਣਯੋਗ ਹੈ